ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵਕਤ ਬਹੁਤ ਵੱਡੀ ਹਲਚਲ ਹੋ ਚੁੱਕੀ ਆ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਫੇਰਬਦਲ ਜਿਹੜੀਆਂ ਜਾਂ ਦਲ ਬਦਲੀਆਂ ਨੇ ਇਸ ਵਕਤ ਸ਼ੁਰੂ ਹੋ ਚੁੱਕੀਆਂ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਈ ਆ। ਵੱਡੇ ਲੀਡਰ ਇਸ ਵਕਤ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਚਰਨਜੀਤ ਬਰਾੜ ਦੀ BJP ਦੇ ਵਿੱਚ ਐਂਟਰੀ ਹੋ ਰਹੀ ਆ। 2 ਦਿਨ ਪਹਿਲਾਂ ਹੀ ਜਿਹੜਾ ਚਰਨਜੀਤ ਸਿੰਘ ਬਰਾੜ ਨੇ akali dal ਪੁਨਰ ਸੁਰਜੀਤ ਤੋਂ ਅਸਤੀਫਾ ਦਿੱਤਾ ਸੀ ਤੇ ਇਸੇ ਦੇ ਨਾਲ ਸਾਬਕਾ ਸੰਸਦ ਮੈਂਬਰ ਜਗਮੀਤ ਬਰਾੜ ਵੀ BJP ਦਾ ਜਿਹੜਾ ਪੱਲਾ ਫੜ ਰਹੇ ਨੇ, ਜਿਸ ਦੀ ਕਿ ਪਹਿਲੀ ਤਸਵੀਰ ਆ ਜਿਹੜੀ ਉਹ ਵੀ ਸਾਹਮਣੇ ਆ ਚੁੱਕੀ ਆ। ਸੀਐਮ ਨੇ ਜਿਹੜੇ ਹਰਿਆਣਾ ਦੇ ਨਾਇਬ ਸਿੰਘ ਸੈਣੀ, ਉਹਨਾਂ ਨੇ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। ਇਸ ਦੇ ਵਿੱਚ ਪੰਜਾਬ BJP ਦੇ ਪ੍ਰਧਾਨ ਸੁਨੀਲ ਜਾਖੜ, ਰਵਨੀਤ ਬਿੱਟੂ ਜਾਂ ਫਿਰ ਅਸ਼ਵਨੀ ਸ਼ਰਮਾ ਵੀ ਮੌਜੂਦ ਨੇ। ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਵੱਡੇ ਧਮਾਕੇ ਕਰ ਰਹੀ ਹੈ BJP। 27 ਤੋਂ ਪਹਿਲਾਂ ਬਹੁਤ ਹਲਚਲ ਵੱਡੀ ਜਿਹੜੀ ਤੇਜ਼ ਹੋ ਚੁੱਕੀ ਆ। ਨਵੇਂ ਸਾਲ ਦੀ ਸ਼ੁਰੂਆਤ ਹੋਈ ਆ। ਹਾਲਾਂਕਿ ਮਾਘੀ ਮੌਕੇ ਬਹੁਤ ਵੱਡੀ ਕਾਨਫਰੰਸ ਆ ਜਿਹੜੀ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਪਰ BJP ਕਰਦੀ ਆ। ਸੁਨੀਲ ਜਾਖੜ ਹੋਣੀ ਕਹਿੰਦੇ ਨੇ ਕਿ ਬੰਜ ਬਰਾਬਰ ਕੱਢਾਂਗੇ, ਜਾਣੀ ਕਿ ਇਸ ਤਰੀਕੇ ਨਾਲ ਕਹਿੰਦੇ ਨੇ ਕਿ ਮੌਕੇ ਦੀ ਜਿਹੜੀ ਪੂਰੀ ਸਿਆਸਤ ਦੇ ਵਿੱਚ ਟੱਕਰ ਦੇਵਾਂਗੇ ਤੇ ਉਸ ਟੱਕਰ ਦੇਣ ਨੂੰ ਲੈ ਕੇ ਇਸ ਵਕਤ BJP ਦੇ ਵੱਲੋਂ ਪੰਜਾਬ ਦੇ ਵਿੱਚ ਪੰਜਾਬ ਨੂੰ ਬਹੁਤ ਗੰਭੀਰਤਾ ਦੇ ਨਾਲ ਲਿਆ ਜਾ ਰਿਹਾ ਤੇ ਇਸ ਵਕਤ ਸਿਆਸੀ ਹਲਚਲ ਵੱਡੀ ਪੰਜਾਬ ਦੇ ਵਿੱਚ ਕਰ ਦਿੱਤੀ ਆ। ਪੰਜਾਬ ਦੇ ਦੋ ਵੱਡੇ ਲੀਡਰ ਕਹਿ ਸਕਦੇ ਆ, ਵੱਡੇ ਚਿਹਰੇ ਨੇ ਜਿਹੜੇ ਇਸ ਵਕਤ BJP ਦੇ ਵਿੱਚ ਸ਼ਾਮਲ ਹੋ ਰਹੇ ਨੇ। ਚਰਨਜੀਤ ਬਰਾੜ ਜਿਹੜੇ ਕਿਸੇ ਵੇਲੇ ਸੁਖਬੀਰ ਬਾਦਲ ਦੇ ਖਾਸਮ ਖਾਸ ਰਹੇ ਨੇ, ਪਰ ਉਸ ਤੋਂ ਬਾਅਦ ਜਦੋਂ ਬਾਗੀ ਧੜੇ ਦੇ ਨਾਲ ਜਾਂਦੇ ਨੇ, ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਭਰਤੀ ਲਈ ਇੱਕ 7 ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਉਸ ਦੇ ਵਿੱਚ ਹਾਲਾਂਕਿ ਚਰਨਜੀਤ ਬਰਾੜ ਦਾ ਨਾਮ ਨਹੀਂ ਹੁੰਦਾ, ਪਰ ਉਹਨਾਂ ਦੇ ਨਾਲ ਰਹਿੰਦੇ ਨੇ, akali dal ਪੁਨਰ ਸੁਰਜੀਤ ਦੇ ਵਿੱਚ ਹੁੰਦੇ ਨੇ, ਸਟੇਜਾਂ ਤੋਂ ਨਜ਼ਰ ਆਉਂਦੇ ਨੇ। ਪਰ 2 ਦਿਨ ਪਹਿਲਾਂ akali dal ਪੁਨਰ ਸੁਰਜੀਤ ਤੋਂ ਅਸਤੀਫਾ ਦਿੱਤਾ ਜਾਂਦਾ ਤੇ ਅੱਜ BJP ਦੇ ਵਿੱਚ ਐਂਟਰੀ ਆ ਜਿਹੜੀ ਚਰਨਜੀਤ ਬਰਾੜ ਦੀ ਹੋ ਚੁੱਕੀ ਆ। ਸਾਬਕਾ ਸੰਸਦ ਮੈਂਬਰ ਨੇ ਜਿਹੜੇ ਜਗਮੀਤ ਸਿੰਘ ਬਰਾੜ, ਉਹ ਵੀ BJP ਦੇ ਵਿੱਚ ਐਂਟਰ ਹੋ ਚੁੱਕੇ ਨੇ। ਸੀਐਮ ਨਾਇਬ ਸੈਣੀ ਨੇ ਜਿਹੜੇ ਹਰਿਆਣਾ ਦੇ, ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਜਾ, ਜਾਣੀ ਕਿ ਸਾਰੀ ਪਲਾਨਿੰਗ BJP ਦੇ ਵੱਲੋਂ ਇਹ ਸਾਰੀ 2027 ਨੂੰ ਲੈ ਕੇ ਕੀਤੀ ਜਾ ਰਹੀ ਆ। 2027 ਤੋਂ ਪਹਿਲਾਂ ਪਹਿਲਾਂ ਬਹੁਤ ਜ਼ਿਆਦਾ ਮਜ਼ਬੂਤ ਆ ਜਿਹੜੀ BJP ਪੰਜਾਬ ਦੇ ਵਿੱਚ ਹੋਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਵੱਡੇ ਪ੍ਰੋਗਰਾਮ ਕਰਾਏ ਜਾਂਦੇ ਨੇ, BJP ਦੀ ਸੀਨੀਅਰ ਲੀਡਰਸ਼ਿਪ ਆਉਂਦੀ ਆ। ਖਾਸ ਤੌਰ ਤੇ ਹਰਿਆਣਾ ਦੇ ਮੁੱਖ ਮੰਤਰੀ ਅਕਸਰ ਨਾਇਬ ਸੈਣੀ ਪੰਜਾਬ ਦੇ ਵਿੱਚ ਬਹੁਤ ਸਾਰੇ ਪ੍ਰੋਗਰਾਮਾਂ, ਰੈਲੀਆਂ ਦੇ ਵਿੱਚ ਨਜ਼ਰ ਆਉਂਦੇ ਨੇ ਤੇ ਅੱਜ ਵੱਡੀ ਸਿਆਸੀ ਹਲਚਲ ਕਰ ਦਿੱਤੀ ਆ। ਵੱਡੇ ਲੀਡਰਾਂ ਨੂੰ BJP ਦੇ ਵਿੱਚ ਸ਼ਾਮਲ ਕਰਾ ਰਿਹਾ। ਚਰਨਜੀਤ ਬਰਾੜ ਜਿਹੜੇ 2 ਦਿਨ ਪਹਿਲਾਂ akali dal ਪੁਨਰ ਸੁਰਜੀਤ ਤੋਂ ਅਸਤੀਫਾ ਦੇ ਕੇ ਜਾਂਦੇ ਨੇ, ਅੱਜ ਉਹ ਜਿਹੜੇ BJP ਚਲੇ ਗਏ ਨੇ। ਸਾਬਕਾ ਸੰਸਦ ਮੈਂਬਰ ਜਿਨ੍ਹਾਂ ਨੂੰ ਜਗਮੀਤ ਸਿੰਘ ਬਰਾੜ ਨੂੰ akali dal ਚੋਂ ਕਿਸੇ ਵੇਲੇ ਕੱਢਿਆ ਗਿਆ ਸੀ ਤੇ ਅੱਜ ਉਹਨਾਂ ਦੇ ਵੱਲੋਂ ਵੀ ਜਿਹੜਾ BJP ਦਾ ਪੱਲਾ ਫੜ ਲਿਆ ਗਿਆ। ਤਾਂ ਹੁਣ ਦੇਖਣਾ ਹੋਵੇਗਾ ਕਿ 2027 ਨੂੰ ਲੈ ਕੇ ਕਿਸੇ ਤਰੀਕੇ ਇਹਨਾਂ ਨੂੰ ਟਿਕਟਾਂ ਮਿਲਦੀਆਂ ਨੇ ਜਾਂ ਫਿਰ ਉਸ ਤੋਂ ਪਹਿਲਾਂ ਪਹਿਲਾਂ ਕੋਈ ਹੋਰ ਅਹੁਦੇ ਆਪਣੀ ਪਾਰਟੀ ਦੇ ਵਿੱਚ BJP ਦੇ ਵੱਲੋਂ ਦਿੱਤੇ ਜਾਂਦੇ ਨੇ।